ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਂ ਚਰਨਜੀਤ ਸਿੰਘ।
ਕਿਹੜਾ ਪਿੰਡ ਆ?
ਮਾੜੀ ਗੌਰ ਸਿੰਘ ਆ ਜੀ।
ਆ ਜਿਹੜੇ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਬਰਾਮਦ ਹੋਈ ਆ, ਕੀ ਨਾਮ ਹੈ ਉਹਦਾ?
ਉਹਦਾ ਨਾਂ ਗੁਰਪ੍ਰਤਾਪ ਸਿੰਘ ਜੀ।
ਅੱਛਾ, ਕਿਹੜਾ ਪਿੰਡ ਹੈ ਉਹਦਾ?
ਮਾੜੀ ਗੌਰ ਸਿੰਘ।
ਤੇ ਕਿੱਥੋਂ ਬਰਾਮਦ ਕਿੱਥੋਂ ਹੋਈ ਲਾਸ਼?
ਇਹ ਡਰੈਨ ਦੇ ਉੱਤੋਂ ਹੋਈ ਆ ਜੀ, ਤੀਜਾ ਦਿਨ ਅੱਜ ਹੋ ਗਿਆ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਜਦੋਂ ਬਰਾਮਦ ਹੋਈ ਹੈ?
ਇਹ 11 ਵਜੇ ਉਹਨਾਂ ਘਰੋਂ ਚੁੱਕ ਕੇ ਖੜਿਆ ਜੀ, 11:30।
ਅੱਛਾ।
ਮੁੜ ਕੇ ਉਹਦੇ ਬਾਅਦ ਦੇ ਵਿੱਚ ਪੁਲਿਸ ਨੇ ਬਹੁਤ ਜ਼ਿਆਦਾ ਕੈਮਰੇ ਫੋਲੇ, ਅਸੀਂ ਬਹੁਤ ਜ਼ਿਆਦਾ ਕੈਮਰੇ ਫੋਲੇ, ਕਿਸੇ ਕੈਮਰੇ ਦੇ ਵਿੱਚ ਵੀ ਨਹੀਂ ਆਇਆ ਜੀ।
ਤੇ ਅੱਜ ਕਿੱਦਾਂ ਪਤਾ ਲੱਗਾ ਵੀ ਇੱਥੇ ਹੈ ਮੁੰਡਾ?
ਅੱਜ ਹੀ ਇਹ ਮੁੰਡੇ ਸਾਰੇ ਪਏ ਘਰੇ ਸੀ, ਮੁੰਡੇ ਆਂਦੇ ਵੀ ਚਲੋ ਡਰੈਨ ਨਾਲ ਚੱਲੀਏ, ਕਿ ਡਰੈਨ ਤੇ ਵੇਖ ਕੇ ਆਈਏ। ਜਦੋਂ ਇੱਥੇ ਗਾਂਹ ਤੁਰੇ ਆਏ ਤੇ ਅਗਲੇ ਬੰਨੇ ਆਣ ਕੇ ਵੇਖਿਆ ਤੇ ਪਾਣੀ ਦੇ ਵਿੱਚ ਪਿਆ ਸੀ।
ਘਰ ਤੋਂ ਕਿਲੋਮੀਟਰ ਦੂਰ। ਤੇ ਕੋਈ ਸੱਟ ਦਾ ਨਿਸ਼ਾਨ ਕੋਈ?
ਸੱਟ ਦਾ ਨਿਸ਼ਾਨ ਕੋਈ ਨਹੀਂ, ਇੱਕ ਉਹਦੀਆਂ ਅੱਖਾਂ ਦੇ ਵਿੱਚੋਂ ਖੂਨ, ਕੰਨਾਂ 'ਚੋਂ ਖੂਨ ਨਿਕਲਦਾ ਤੇ ਇੱਕ ਨੱਕ 'ਚੋਂ ਨਿਕਲਦਾ ਜੀ।
ਤੇ ਆਸ਼ੰਕਾ ਕੀ ਆ ਵੀ ਕੋਈ ਕਤਲ ਕੀਤਾ ਗਿਆ ਤਾਂ?
ਹਾਂਜੀ, ਸ਼ੱਕ ਤੇ ਇਹੋ ਹੀ ਹੈ ਜੀ, ਕਤਲ ਕੀਤਾ ਗਿਆ।
ਕੀ ਮੰਗ ਕਰਦੇ ਹੋ?
ਮੰਗ ਉਹਦੀ ਇਹੋ ਹੀ ਹੈ ਜੀ, ਛੋਟੀਆਂ ਉਹਦੀਆਂ ਤਿੰਨ ਭੈਣਾਂ ਨੇ, ਕੱਲਾ ਕੱਲਾ ਭਰਾ ਆ ਤੇ ਬਹੁਤ ਜ਼ਿਆਦਾ ਉਹਨਾਂ ਨਾਲ ਧੱਕਾ ਹੋਇਆ ਹੈ, ਧੱਕੇ ਦੇ ਕੋਈ ਨਾ ਕੋਈ ਗੱਲਬਾਤ ਕੀਤੀ ਜਾਵੇ।
ਕੀ ਨਾਮ ਬਾਪੂ ਜੀ ਤੁਹਾਡਾ?
ਮੇਰਾ ਕਾਬਲ ਸਿੰਘ।
ਕਿਹੜਾ ਪਿੰਡ ਆ?
ਮੜੀਗਾਉ ਸਿੰਘ।
ਆ ਜਿਹੜੇ ਮੁੰਡੇ ਦੀ 9 ਸਾਲਾਂ ਦੀ ਜਿਹੜੀ ਡੈੱਡ ਬੋਡੀ ਬਰਾਮਦ ਹੋਈ, ਕਿੱਥੋਂ ਬਰਾਮਦ ਹੋਈ ਤੇ ਕੀ ਲੱਗਦਾ ਤੁਹਾਡਾ ਇਹ?
ਇਹ ਜੀ ਮੇਰਾ ਪੋਤਰਾ ਲੱਗਦਾ, ਇੱਥੇ ਨਾਲੇ ਦੇ ਵਿੱਚ ਹੋਈ ਹੈ।
ਤੇ ਕਿਦਣ ਦਾ ਲਾਪਤਾ ਸੀਗਾ ਇਹ?
ਇਹ ਪਰਸੋਂ ਆਪਣਾ 11 ਵਜੇ ਦਾ।
11।
ਤੇ ਕੀ ਸ਼ੱਕ ਕੀ ਸੀਗਾ, ਕਿਸੇ ਨੇ ਚੁੱਕਿਆ ਇਹਨੂੰ? ਚੁੱਕ ਕੇ ਖੜੇ?
ਇਹ ਚੁੱਕਿਆ ਜੀ, ਚੁੱਕ ਕੇ ਖੜਿਆ।
ਅੱਛਾ, ਅੱਛਾ, ਚੁੱਕ ਕੇ ਖੜਿਆ। ਕਿੱਥੋਂ, ਪਿੰਡੋਂ ਹੀ?
ਹਾਂ, ਪਿੰਡੋਂ ਮੋਟਰਸਾਈਕਲ ਦੇ ਉੱਤੇ ਬਾਹਰ।
ਤੇ ਥਾਣੇ ਦਰਖਾਸਤ ਦਿੱਤੀ ਸੀ?
ਹਾਂਜੀ।
ਤੇ ਕੀ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਸੀਗਾ?
ਪੁਲਿਸ ਨੇ ਉਹ ਆਖਿਆ ਪਤਾ ਪਤਾ ਕਰੋ ਤੇ ਤੁਹਾਨੂੰ ਸ਼ੱਕ ਚ ਪੈ ਦਿਆ ਕਿਸੇ ਤੇ ਤੇ ਉਹਦਾ ਨਾਂ ਲਓ ਇਹ ਸਾਨੂੰ ਕਿਸੇ ਸ਼ੱਕ।
ਤੇ ਫਿਰ ਅੱਜ ਕਿੱਦਾਂ ਪਤਾ ਲੱਗਾ ਵੀ ਡੈੱਡ ਬੋਡੀ ਇੱਥੇ ਆ?
ਅੱਜ ਅਸੀਂ ਇੱਥੇ ਵੇਖਣਾ ਹੈ ਫਿਰ ਦੁਬਾਰੇ ਜੀ। ਮੁੰਡੇ ਘਲਾਏ ਆ ਤੇ ਇੱਥੇ ਗਾਂਹ ਆਣ ਕੇ ਵੇਖਿਆ ਤੇ।
ਅੱਛਾ।
ਕੀ ਮੰਗ ਕਰਦੇ ਸਰ?
ਖਲੋ ਜੀ ਇੱਕ ਮਿੰਟ। ਜਿਹੜੀ ਡੈੱਡ ਬੋਡੀ ਬਰਾਮਦ ਹੋਈ, ਕੋਈ ਚੋਟ ਦੇ ਨਿਸ਼ਾਨ, ਕੋਈ ਮਤਲਬ ਕਿ ਕੋਈ ਜ਼ਖਮੀ ਵਗੈਰਾ ਕੀਤਾ ਹੋਵੇ ਬੱਚੇ ਨੂੰ?
ਹਾਂ, ਨਾ ਕੋਈ ਨਹੀਂ ਗਾਈ।
ਨਹੀਂ ਹੈਗਾ ਸੀਗਾ।
ਨਹੀਂ।
ਕੀ ਨਾਂ ਕੀ ਬੱਚੇ ਦਾ?
ਉਹ ਖੁਸ਼ ਆਪਣਾ ਜਿਹੜਾ ਅੱਗੇ ਤੁਹਾਨੂੰ ਖਾਇਆ।
ਛੋਟਾ ਨਾਮ ਕੀ ਸੀਗਾ? ਗੁਰਪ੍ਰਤਾਪ।
ਗੁਰਪ੍ਰਤਾਪ।
ਅੱਛਾ, ਕੀ ਮੰਗ ਕਰਦੇ ਜੋ ਜਿਹੜੀ ਨੌਜਵਾਨ ਦੀ ਮੌਤ ਹੋ ਗਈ ਆ ਲੜਕੇ ਦੀ?
ਮੰਗ ਅਸੀਂ ਉਹਨੇ ਛੋਟੀਆਂ ਭੈਣਾਂ ਵਿਚਾਰੀਆਂ, ਉਹਨਾਂ ਨੂੰ ਕੋਈ ਦਿੱਤਾ ਕੋਈ ਸਹਾਇਤਾ ਜੇ।
ਕੱਲਾ ਕੱਲਾ ਹੈਗਾ।
ਇਕੱਲਾ ਇਕੱਲਾ ਵੀਰ ਉਹਨਾਂ ਦਾ।
ਤੇ ਜਿਹੜੇ ਕਾਤਲ ਆ ਉਹਨਾਂ ਦੇ ਖਿਲਾਫ ਕੀ ਕਾਰਵਾਈ ਦੀ ਮੰਗ ਕਰਦੇ?
ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ।
ਉਹਨਾਂ ਦੀ ਸਖਤ ਤੋਂ ਸਖਤ ਕਾਨੂੰਨਵਾਈ ਕੀਤੀ ਜਾਵੇ।
ਸਰ, ਬੱਚੇ ਦੀ ਡੈੱਡ ਬੋਡੀ ਬਰਾਮਦ ਹੋਈ ਆ ਮੜੀ ਗੌਰ ਸਿੰਘ ਨਹਿਰ ਤੋਂ, ਸਰ ਕੀ ਮਾਮਲਾ ਕੀ ਹੈ ਉਹ ਪੂਰਾ ਸਰ?
ਇਹ ਪਰਸੋਂ ਰੋਜ਼ ਤੋਂ ਨਾ ਜਿਹੜਾ ਇੱਕ ਬੱਚਾ ਆ, ਇਹਦੇ ਮਾਂ-ਬਾਪ ਤੇ ਲੇਬਰ ਦਾ ਕੰਮ ਕਰਦੇ ਆ। ਫਾਦਰ ਕਿਸੇ ਦੇ ਨਾਲ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਤੇ ਮਾਤਾ ਕਬਾੜੀ ਦੀ ਦੁਕਾਨ ਤੇ ਲੱਗੀ ਹੋਈ ਹੈ। ਇਹਦੀ ਭੈਣ ਜਿਹੜੀ ਆ ਉਹ ਦਵਾਈ ਲੈਣ ਗਈ ਆ ਤੇ ਬੱਚਾ ਬਾਹਰ ਬੱਚਿਆਂ ਨਾਲ ਹੀ ਖੇਡਦਾ ਏ। 11 ਕੁ ਵਜੇ ਦੇ ਕਰੀਬ ਬੱਚਾ ਘਰ ਨਹੀਂ ਆਇਆ ਤੇ ਭੈਣ ਜਿਹੜੀ 12-1 ਵਜੇ ਆਈ ਆ। ਜਦੋਂ ਉਹਨੇ ਕੋਈ ਖਾਣਾ ਪੀਣਾ ਬਣਾਇਆ ਤੇ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤੇ ਨਹੀਂ ਲੱਭਾ। ਫਿਰ ਉਹਨੇ ਪਿੰਡ ਦੇ ਵਿੱਚ ਪਤਾ ਕੀਤਾ ਤੇ ਈਵਨਿੰਗ ਟਾਈਮ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ। ਉਸ ਸੰਬੰਧੀ ਜਿਹੜਾ ਥਾਣਾ ਭਿੱਖੀਵਿੰਡ ਵਿਖੇ ਜਿਹੜਾ ਨਾਬਾਲਗ ਬੱਚਾ ਗੁੰਮ ਹੋਣ ਤੇ ਜਿਹੜਾ ਕੇਸ ਰਜਿਸਟਰ ਕੀਤਾ ਗਿਆ। ਸੋ ਅੱਜ ਇਹਦੀ ਡੈੱਡ ਬੋਡੀ ਜਿਹੜਾ ਪਿੰਡ ਦੇ ਨਾਲ ਹੀ ਇੱਕ ਜਿਹੜਾ ਗੰਦਾ ਨਾਲਾ ਜਾਂਦਾ ਹੈ, ਡਰੇਨ ਹੈਗੀ ਆ, ਉਹਦੇ ਵਿੱਚੋਂ ਬਰਾਮਦ ਹੋਈ ਹੈ। ਸੋ ਡੈੱਡ ਬੋਡੀ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਗਈ ਹੈ।
ਇਹਦਾ ਪੋਸਟਮਾਰਟਮ ਕਰਾ ਕੇ ਕਾਜ਼ ਆਫ ਡੈਥ ਦਾ ਪਤਾ ਕੀਤਾ ਜਾਊਗਾ ਤੇ ਇਹਨੂੰ ਫਰਦਰ ਇਨਵੈਸਟੀਗੇਟ ਕਰਕੇ ਤੇ ਹੱਕੀ ਦੋਸ਼ੀਆਂ ਤੱਕ ਪਹੁੰਚਿਆ ਜਾਊਗਾ।
ਸਰ, ਪਰਿਵਾਰ ਦੇ ਕਹਿਣ ਦੇ ਮੁਤਾਬਕ ਜਿਹੜਾ ਆ ਬੱਚਾ ਆ ਉਹਨੂੰ ਚੁੱਕ ਕੇ ਲੈ ਕੇ ਗਿਆ ਹੈ। ਕੋਈ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਅਜਿਹੀ ਗੱਲ?
ਕੱਲ੍ਹ ਦੋ ਕਿਸਮ ਦੀਆਂ ਜਿਹੜੀਆਂ ਇਨਵੈਸਟੀਗੇਸ਼ਨਸ ਮੌਕੇ ਤੇ ਆਈਆਂ ਸੀ। ਕੁਝ ਨੇ ਕਿਹਾ ਸੀ ਵੀ, ਸਾਨੂੰ ਜਿਹੜਾ ਮੋਟਰਸਾਈਕਲ ਇੱਕ ਇਹਨਾਂ ਦੇ ਏਰੀਏ 'ਚ ਘੁੰਮਦਾ ਵੇਖਿਆ, ਪਰੰਤੂ ਉਹ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ ਪਿੰਡ ਨੂੰ ਆਉਣ ਜਾਣ ਵਾਲੇ ਸਾਰੇ ਰਸਤਿਆਂ ਤੇ, ਕੋਈ ਇੱਦਾਂ ਦੀ ਐਵੀਡੈਂਸ ਸਾਨੂੰ ਨਹੀਂ ਮਿਲੀ ਉਦੋਂ ਦੇ ਮੌਕੇ ਦੇ ਹਿਸਾਬ ਨਾਲ। ਚਲੋ, ਇਹਦੀਆਂ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ। ਤੋ ਇੱਕ ਇਹ ਬੱਚਿਆਂ ਨਾਲ ਖੇਡਦਾ ਸੀ, ਦੂਜੇ ਬੱਚਿਆਂ ਨੇ ਦੱਸਿਆ ਵੀ ਆਹ ਫਲਾਣੇ ਬੱਚੇ ਨਾਲ ਖੇਡਦਾ ਸੀ। ਉਹਦੇ ਕੋਲੋਂ ਵੀ ਪੁੱਛਗਿੱਛ ਕੀਤੀ, ਪਰੰਤੂ ਉਹ ਪੁਲਿਸ ਨੂੰ ਵੇਖ ਕੇ ਕੱਲ੍ਹ ਘਬਰਾ ਗਿਆ ਸੀ। ਸੋ ਇਹਨੂੰ ਹਰ ਪਹਿਲੂ ਦੇ ਆਧਾਰ ਤੇ ਜਿਹੜਾ ਸੱਚ ਨੂੰ ਸਾਹਮਣੇ ਲਿਆ ਕੇ ਤੇ ਇਹਦੀ ਕਾਰਵਾਈ ਅਮਲ 'ਚ ਲਿਆਂਦੀ।